ਇੱਕ ਅਸ਼ਲੀਲ ਵੀਡੀਓ viral ਹੋਈ ਸੀਗੀ ਤਲਵੰਡੀ ਖੁਰਦ ਤੋਂ ਡੇਰਾ ਵਾ, ਸਮਾਜ ਦੇ ਵਿੱਚ ਗਲਤ ਮੈਸੇਜ ਆ ਰਿਹਾ। ਉਹਦੇ ਡੇਰੇ ਦੇ ਨਾਲ ਇੱਕ ਬਾਲ ਘਰ ਆ ਜੀ, ਆਪਾਂ ਐਸਐਸਪੀ ਜਗਰਾਉਂ ਦੇ ਜਾ ਕੇ ਆਪਾਂ ਪੇਸ਼ ਹੋ ਸਕਦੇ ਹਾਂ। ਸੈਂਕੜੇ ਬੱਚੇ ਉੱਥੇ ਰਹਿੰਦੇ ਨੇ, ਅੰਦਰ ਬੱਚਿਆਂ ਤੇ ਤਸ਼ੱਦਦ ਆ ਜਿਹੜਾ ਕੀਤਾ ਜਾ ਰਿਹਾ, ਰੋਟੀ ਤੱਕ ਉਹਨਾਂ ਨੂੰ ਦਿੱਤੀ ਨਹੀਂ ਜਾਂਦੀ, ਕੋਈ ਚੀਜ਼ ਟੁੱਟ ਗਈ ਤਾਂ ਉਹਨੂੰ ਕੁੱਟਮਾਰ ਕੀਤੀ ਜਾਂਦੀ ਆ। ਕਿ ਆਪਾਂ ਪੇਸ਼ ਹੋ ਸਕਦੇ ਹਾਂ ਜੇ ਆਪਣਾ ਸਾਰਿਆਂ ਦਾ ਇਹ ਪ੍ਰਵਾਨਗੀ। ਜਿਹੜਾ ਬਾਲ ਘਰ ਆ ਉਹਦੇ ਬੱਚੇ ਵੀ ਸੁਰੱਖਿਅਤ ਨਹੀਂ, ਉਹਨਾਂ ਦੇ ਨਾਂ ਤੇ ਜੋ ਵਪਾਰ ਚੱਲ ਰਿਹਾ ਉਹ ਬੰਦ ਕੀਤਾ ਜਾਵੇ। ਜਿੰਨੇ ਵੀ ਉੱਥੇ ਬੱਚੇ ਨੇ ਉਹਨਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਹੋ ਰਿਹਾ। ਸ਼ੰਕਰਾਨੰਦ ਫਰਾਰ ਆ ਜੀ, ਕੋਈ ਪੁੱਛਦਾ ਹੀ ਨਹੀਂ ਹੈ। ਜੋ ਆਪਦਾ ਤਰੀਕਾ ਵਰਤਦੀ ਹੁੰਦੀ ਆ ਉਹ ਵਰਤਾਂਗੇ, ਫੇਰ ਸਾਨੂੰ ਕੋਈ ਕਿੰਤੂ ਪਰੰਤੂ ਨਹੀਂ। ਪਾਇਆ ਹੋਇਆ ਮਖੌਟਾ ਜਿਹੜਾ ਧਰਮ ਦਾ ਬ੍ਰਹਮਚਾਰੀ ਦਾ, ਉਹ ਤਾਂ ਨੰਗਾ ਕੀਤਾ ਜਾ ਸਕਦਾ ਨਾ। ਪੁਲਿਸ ਕਿਉਂ ਨਹੀਂ ਫੜ ਰਹੀ? ਤੇ ਇਹ ਇੱਕ ਜਾਂਚ ਦਾ ਵਿਸ਼ਾ ਵੀ ਹੈ ਤੇ ਸਾਡੀ ਸ਼ੱਕ ਵੀ ਹੈ। ਉੱਥੇ ਬੱਚਿਆਂ ਨਾਲ ਕੁੱਟਮਾਰ ਤੇ ਉਹਨਾਂ ਦਾ ਸ਼ੋਸ਼ਣ ਆ ਜਿਹੜਾ ਕੀਤਾ ਜਾਂਦਾ।
ਮੈਂ ਬਾਲਘਰ ਦੀ ਧੀ ਆ ਤੇ ਮੈਂ ਪੰਦਰਾਂ ਸਾਲ ਰਹੀ ਹਾਂ ਉੱਥੇ, ਤੇ ਮੈਂ ਖੁਦ ਦੇਖਿਆ ਉੱਥੇ ਬੱਚਿਆਂ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਜਾਂਦੀ ਹੈ, ਮੇਰੇ ਨਾਲ ਵੀ ਹੋਈ ਆ, ਤੇ ਆਰਥਿਕ ਸ਼ੋਸ਼ਣ ਵੀ ਬਹੁਤ ਕੀਤਾ ਜਾਂਦਾ ਉੱਥੇ। ਬੱਚਿਆਂ ਨੂੰ ਛੇਤੀ ਤੋਂ ਛੇਤੀ ਉੱਥੋਂ ਬਚਾਇਆ ਜਾਵੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਬਸ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ।
ਇਹ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਡੇਰਾ ਜੀ?
ਡੇਰਾ ਐਸ ਜੀ ਬੀ ਬਾਲਘਰ, ਤਲਵੰਡੀ ਖੁਰਦ।
ਮਾਮਲਾ ਜੀ ਇੱਕ ਅਸ਼ਲੀਲ ਵੀਡੀਓ viral ਹੋਈ ਸੀਗੀ ਤਲਵੰਡੀ ਖੁਰਦ ਤੋਂ ਡੇਰਾ ਵਾ।
ਅੱਛਾ ਜੀ, ਹਾਂਜੀ।
ਤਲਵੰਡੀ ਖੁਰਦ ਤੋਂ ਜਿਹੜਾ ਡੇਰਾ ਉਹਦੀ ਅਸ਼ਲੀਲ ਵੀਡੀਓ viral ਹੋਈ ਆ, ਸ਼ੰਕਰਾਨੰਦ ਨਾਂ ਤੇ ਜਿਹੜਾ ਉੱਥੋਂ ਦਾ ਮੁਖੀ ਸੀਗਾ।
ਠੀਕ ਹੈ ਜੀ,
ਉਹ ਮੈਟਰ ਅਸੀਂ ਪਹਿਲਾਂ ਵੀ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਸੀ ਵੀ ਸਮਾਜ ਦੇ ਵਿੱਚ ਗਲਤ ਮੈਸੇਜ ਆ ਰਿਹਾ, ਸਾਡੇ ਇਲਾਕੇ ਦੀਆਂ ਧੀਆਂ ਭੈਣਾਂ ਨੂੰ ਖਤਰਾ, ਕਿਉਂਕਿ ਉੱਥੇ ਸੰਗਤ ਬਹੁਤ ਜਾਂਦੀ ਆ ਵਿਸ਼ਵਾਸ ਦੇ ਨਾਲ, ਪਰ ਉਹਨਾਂ ਦਾ ਉਹਦੇ ਸਰੀਰਕ ਸ਼ੋਸ਼ਣ, ਡਰਾ ਕੇ ਧਮਕਾ ਕੇ ਉਹਨਾਂ ਨੂੰ ਜਾਲ ਦੇ ਵਿੱਚ ਫਸਾਇਆ ਕੀਤਾ ਜਾ ਰਿਹਾ।
ਠੀਕ ਹੈ ਜੀ।
ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਉਹਦੇ ਡੇਰੇ ਦੇ ਨਾਲ ਇੱਕ ਬਾਲ ਘਰ ਆ ਜੀ, ਰਜਿਸਟ੍ਰੇਸ਼ਨ ਹੋਈ ਹੋਈ ਆ, ਬੜਾ ਉੱਥੇ ਧਾਮ ਝਾਮ ਆ, ਸੈਂਕੜੇ ਬੱਚੇ ਉੱਥੇ ਰਹਿੰਦੇ ਨੇ। ਅੱਜ ਦਾ ਜਿਹੜਾ ਮਸਲਾ ਬਾਲ ਘਰ ਦੀ ਬੱਚੀ, ਬਾਲ ਘਰ ਦੀ ਬੱਚੀ ਜਿਹਨੇ ਪੰਦਰਾਂ ਸਾਲ ਉੱਥੇ ਰਿਹਾ, ਆਪਦਾ ਬਚਪਨ ਉੱਥੇ ਬਤੀਤ ਕੀਤਾ, ਅੰਦਰਲੀ ਜਿਹੜੀ ਹਕੀਕਤ ਆ ਉਹਨੇ ਬਿਆਨ ਕੀਤੀ ਆ, ਡੀਸੀ ਸਾਹਿਬ ਨੂੰ ਰਿਟਰਨ ਦੇ ਵਿੱਚ ਦਿੱਤਾ ਵੀ ਅੰਦਰ ਬੱਚਿਆਂ ਤੇ ਤਸ਼ੱਦਦ ਆ ਜਿਹੜਾ ਕੀਤਾ ਜਾ ਰਿਹਾ, ਰੋਟੀ ਤੱਕ ਉਹਨਾਂ ਨੂੰ ਦਿੱਤੀ ਨਹੀਂ ਜਾਂਦੀ। ਜੇ ਕੋਈ ਬੱਚਾ ਗਲਤੀ ਕਰਦਾ, ਕਿਉਂਕਿ ਬੱਚੇ ਤੋਂ ਗਲਤੀ ਕੀ ਹੁੰਦੀ ਹੈ, ਕੋਈ ਚੀਜ਼ ਟੁੱਟ ਗਈ ਤਾਂ ਉਹਨੂੰ ਕੁੱਟਮਾਰ ਕੀਤੀ ਜਾਂਦੀ ਆ। ਜਦ ਤਿੰਨ ਸੌ ਮੀਟਰ ਦੇ ਉੱਪਰ ਇਸ ਤਰ੍ਹਾਂ ਦੀਆਂ ਅਸ਼ਲੀਲ ਹਰਕਤਾਂ ਦੀ ਵੀਡੀਓ ਸਾਹਮਣੇ ਆਉਂਦੀ ਆ, ਸਾਨੂੰ ਸ਼ੱਕ ਆ ਕਿ ਉਹਦਾ ਜਿਹੜਾ ਬਾਲ ਘਰ ਆ ਉਹਦੇ ਬੱਚੇ ਵੀ ਸੁਰੱਖਿਅਤ ਨਹੀਂ। ਉਹਨਾਂ ਦੀ ਸੀਬੀਆਈ ਜਾਂਚ, ਉਹਨਾਂ ਦਾ ਬਕਾਇਦਾ ਮੈਡੀਕਲ ਕਰਕੇ ਇਹ ਜਾਂਚ ਦਾ ਵਿਸ਼ਾ ਵਾ ਕਿ ਉਹਨਾਂ ਦੇ ਨਾਂ ਤੇ ਜੋ ਵਪਾਰ ਚੱਲ ਰਿਹਾ ਉਹ ਬੰਦ ਕੀਤਾ ਜਾਵੇ।
ਅੱਛਾ, ਹੁਣ ਇੱਕ ਲੇਡੀਜ਼ ਪਹੁੰਚੇ ਸੀਗੇ ਕੰਪਲੇਂਟ ਦੇਣ, ਕਿਹਨੂੰ ਕੰਪਲੇਂਟ ਦਿੱਤੀ ਗਈ?
ਹਾਂ, ਉਸੇ ਲੇਡੀ ਦੀ ਗੱਲ ਕਰ ਰਹੇ ਆ ਨਾ ਜੀ, ਉਹ ਇੱਕ ਬੱਚਾ ਸੀਗਾ ਬਾਲ ਘਰ ਦੇ ਵਿੱਚ, ਪੰਘੂੜੇ 'ਚ ਬੱਚੇ ਆ ਜਾਂਦੇ ਨੇ, ਇਹਨਾਂ ਕੋਲੇ ਜੋ ਵੀ ਸਿਸਟਮ ਚੱਲਦਾ ਬਾਲ ਘਰ ਦਾ।
ਅੱਛਾ ਜੀ,
ਉਹ ਬੱਚੀ ਦੀ ਫਿਰ ਸ਼ਾਦੀ ਹੋਈ ਹੈ ਹਰਿਆਣੇ ਦੇ ਵਿੱਚ, ਅੱਜ ਉਹ ਪਰਿਵਾਰ ਵੀ ਨਾਲ ਆ। ਉਹ ਬੱਚੀ ਨੇ ਮੀਡੀਆ ਦੇ ਵਿੱਚ ਦੇਖਿਆ, ਕਿਉਂਕਿ ਹਰੇਕ ਪਰਿਵਾਰ ਇਹਨਾਂ ਦਾ ਮਤਲਬ ਡਰਦਾ ਵੀ ਆ, ਗੁੰਡਾਗਰਦੀ ਧਮਕੀਆਂ ਵੀ ਦਿੰਦੇ ਆ ਇਹ।
ਅੱਛਾ ਜੀ।
ਅੱਜ ਉਹ ਬੱਚੇ ਨੇ ਬਹੁਤ ਵਧੀਆ ਸਵਾਗਤ ਵੀ ਕਰਦੇ ਆ ਪਰਿਵਾਰ ਦਾ ਵੀ, ਵੀ ਹਿੰਮਤ ਕਰਕੇ ਉਹ ਮੀਡੀਆ ਦੇ ਸਾਹਮਣੇ ਜਾਂ ਡੀਸੀ ਸਾਹਿਬ ਦੇ ਪੇਸ਼ ਹੋਏ ਨੇ।
ਤੇ ਉਸ ਨੂੰ ਆਧਾਰ ਬਣਾ ਕੇ ਜਿੰਨੇ ਵੀ ਉੱਥੇ ਬੱਚੇ ਨੇ ਉਹਨਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਹੋ ਰਿਹਾ। ਇਲਾਕਾ ਨਿਵਾਸੀਆਂ ਦੀ ਇਹ ਮੰਗ ਵਾ ਕਿ ਜਾਂਚ ਵੱਡੇ ਪੱਧਰ ਤੇ ਕੀਤੀ ਜਾਵੇ।
ਅੱਛਾ, ਸ਼ੰਕਰਾਨੰਦ ਹੁਣ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ?
ਸ਼ੰਕਰਾਨੰਦ ਫਰਾਰ ਆ ਜੀ, ਕੋਈ ਪੁੱਛਦਾ ਹੀ ਨਹੀਂ ਹੈ।
ਹੂੰ।
ਪ੍ਰਸ਼ਾਸਨ ਨੂੰ ਵੀ ਸਾਡੀ ਚੇਤਾਵਨੀ, ਦੋ ਚਾਰ ਦਿਨ ਦੇ ਵਿੱਚ ਉਹ ਤੇ ਨਾ ਕੋਈ ਕਾਰਵਾਈ ਹੋਈ, ਸੰਗਤ ਫਿਰ ਜੋ ਆਪਦਾ ਤਰੀਕਾ ਵਰਤਦੀ ਹੁੰਦੀ ਆ ਉਹ ਵਰਤਾਂਗੇ, ਫਿਰ ਸਾਨੂੰ ਕੋਈ ਕਿੰਤੂ ਪਰੰਤੂ ਨਾ ਕਰੇ।
ਅੱਛਾ, ਹੋਰ ਇਹਨੇ ਕਿੰਨੀ ਕੁ ਜਿਹੜੀ ਪੀੜਤ ਮਹਿਲਾ ਹੈਗੀ ਨੇ ਜਿਹੜੀ ਉਹ ਇਹਦੇ ਚ- ਚੱਕਰ 'ਚ ਫਸ ਗਈਆਂ, ਸ਼ੰਕਰਾਨੰਦ ਦੇ ਚੱਕਰ?
ਦੇਖੋ, ਜਿਹੜੀ ਸੁਣਨ ਦੇ ਵਿੱਚ ਤਾਂ ਸੈਂਕੜੇ ਨੇ ਜੀ, ਪਰ ਪ੍ਰੂਫ ਦੇ ਆਧਾਰ ਤੇ ਆਪਾਂ ਜੇ ਵੀਡੀਓ ਨੂੰ ਪ੍ਰੂਫ ਬਣਾਈਏ, ਅਸੀਂ ਵਾਰ-ਵਾਰ ਇਹੀ ਗੱਲ ਕਹੀ ਆ ਵੀ ਸਾਡੇ ਦੋਸ਼ ਵੀ ਨੇ ਤੇ ਵੀਡੀਓ ਦੀ ਤਫਤੀਸ਼ ਕਰਕੇ ਕੀ ਗੱਲ ਪੰਦਰਾਂ ਦਿਨ ਦੇ ਵਿੱਚ ਪੁਲਿਸ ਅਜੇ ਤੱਕ ਉਹ ਲੇਡੀ ਤੱਕ ਨਹੀਂ ਪਹੁੰਚ ਸਕੀ।
ਅੱਛਾ ਜੀ।
ਲੇਡੀ ਕੋਈ ਬਿਆਨ ਤਾਂ ਦੇਵੇ ਨਾ, ਚਾਹੇ ਉਹ ਇਹ ਕਹਿ ਦੇਵੇ ਸਾਡੀ ਸਹਿਮਤੀ ਸੀ। ਜੋ ਇਹ ਵੀ ਬਿਆਨ ਦਿੰਦੀ ਹੈ ਤਾਂ ਪਾਇਆ ਹੋਇਆ ਮਖੌਟਾ ਜਿਹੜਾ ਧਰਮ ਦਾ, ਬ੍ਰਹਮਚਾਰੀ ਦਾ, ਉਹ ਤਾਂ ਨੰਗਾ ਕੀਤਾ ਜਾ ਸਕਦਾ ਨਾ ਵੀ ਇਹਦਾ ਪਖੰਡ ਵਾ। ਜਾਂ ਫਿਰ ਉਹ ਇਹ ਕਹੇ ਵੀ ਮੈਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਫਿਰ ਇਹ ਤੇ ਪਰਚਾ ਜਿਹੜਾ ਬਲਾਤਕਾਰ ਦਾ ਬਣਦਾ। ਜੇ ਕਹਿਣ ਤੋਂ ਭਾਵ ਸਾਡੀਆਂ ਸਾਰੀਆਂ ਉਹ ਧੀਆਂ ਭੈਣਾਂ ਨੂੰ ਬੇਨਤੀ ਆ, ਜੇ ਕੋਈ ਇਹ ਤੋਂ ਪੀੜਤ ਹੋਈ ਆ, ਸਾਧ ਤੋਂ ਡਰਨ ਦੀ ਲੋੜ ਨਹੀਂ, ਸਾਡੇ ਨਾਲ ਸੰਪਰਕ ਕਰਨ, ਸਾਹਮਣੇ ਆਉਣ ਤੇ ਇਹਨੂੰ ਬਣਦੀ ਸਜ਼ਾ ਵਾ ਜਿਹੜੀ ਉਹ ਆਪਾਂ ਦਵਾ ਸਕੀਏ।
ਅੱਛਾ, ਡੇਰਾ ਹੁਣ ਇਸ ਟਾਈਮ ਚੱਲ ਰਿਹਾ?
ਡੇਰਾ ਚੱਲ ਰਿਹਾ, ਪਰ ਉੱਥੇ ਜਿਹੜੀ ਆਵਾਜਾਈ ਆ ਉਹਦੀ ਗਿਣਤੀ ਬਹੁਤ ਘੱਟ ਗਈ ਜੀ, ਪੰਜ ਪਰਸੈਂਟ ਰਹਿ ਚੁੱਕੀ ਆ, ਕਿਉਂਕਿ ਇਲਾਕੇ ਦੀ ਸੰਗਤ ਜ਼ਿਆਦਾ ਜਾਂਦੀ ਸੀ ਤੇ ਉਹਨਾਂ ਨੂੰ ਜਦੋਂ ਇਹ ਅਸਲੀਅਤ ਸਾਹਮਣੇ ਸਾਰਿਆਂ ਦੀਆਂ ਭਾਵਨਾ ਨੂੰ ਠੇਸ ਪਹੁੰਚੀ ਆ, ਭਾਵਨਾਵਾਂ ਨੂੰ ਠੇਸ ਪਹੁੰਚਾਉਣ ਲਈ ਇਹ ਤੇ ਪਰਚਾ ਹੋਇਆ।
ਅੱਛਾ।
ਪਰ ਕਾਰਨ ਕੀ ਹੈ, ਸੈਸ਼ਨ ਕੋਰਟ ਦੇ ਵਿੱਚੋਂ ਜ਼ਮਾਨਤ ਇਹਦੀ ਰੱਦ ਹੋ ਚੁੱਕੀ ਆ, ਪੁਲਿਸ ਕਿਉਂ ਨਹੀਂ ਫੜ ਰਹੀ? ਤੇ ਇਹ ਇੱਕ ਜਾਂਚ ਦਾ ਵਿਸ਼ਾ ਵੀ ਆ ਤੇ ਸਾਡੀ ਸ਼ੱਕ ਵੀ ਹੈ। ਲੜਕੀ ਨੇ ਆਪਦੇ ਬਿਆਨ ਰਿਟਰਨ 'ਚ ਦਿੱਤੇ ਆ ਜੀ, ਕਿਉਂਕਿ ਸਾਡਾ ਵੀ ਹੱਕ ਨਹੀਂ ਬਣਦਾ ਕਿ ਅਸੀਂ ਉਹ ਗੁਪਤ ਗੱਲ ਉਹ ਬੱਚੇ ਤੋਂ ਪੁੱਛ ਸਕੀਏ ਇੰਨੀ ਗਹਿਰਾਈ ਤੱਕ। ਪਰ ਉਹਨੇ ਮੀਡੀਆ 'ਚ ਇਹ ਜ਼ਰੂਰ ਕਿਹਾ ਵੀ ਉੱਥੇ ਬੱਚਿਆਂ ਨਾਲ ਕੁੱਟਮਾਰ ਤੇ ਉਹਨਾਂ ਦਾ ਸ਼ੋਸ਼ਣ ਆ ਜਿਹੜਾ ਕੀਤਾ ਜਾਂਦਾ। ਇੱਕ ਬੱਚੀ ਨੇ ਹੋਰ ਗੱਲ ਕੀ ਹੈ ਵੀ ਜਿਹੜੀ ਬੱਚਿਆਂ ਦੇ ਨਾਂ ਤੇ ਦੂਜੇ ਲੋਕਾਂ ਨੂੰ ਭਰਮਾ ਕੇ ਐਫ ਡੀ ਐਫ ਡੀਆਂ ਕਰਵਾਈਆਂ ਜਾਂਦੀਆਂ ਨੇ ਤੇ ਬਾਅਦ ਦੇ ਵਿੱਚ ਆਪਦੇ ਅਕਾਊਂਟ ਦੇ ਵਿੱਚ ਉਹ ਕਿਵੇਂ ਪੈਸੇ ਤਬਦੀਲ ਹੋ ਜਾਂਦੇ ਆ, ਇਹ ਵੀ ਇੱਕ ਜਾਂਚ ਆ।
ਜਿਹੜੀ ਕੰਪਲੇਂਟ ਆਈ ਹੈ, ਉਹ ਉਹਨਾਂ ਨੇ ਲਿਖਿਤ ਰੂਪ ਵਿੱਚ ਸਾਡੇ ਕੋਲ ਜਥੇਬੰਦੀ ਦੇ ਨਾਲ ਆਏ ਸੀਗੇ, ਉਹ ਦੇ ਕੇ ਗਏ ਹੈ ਅਤੇ ਉਹਨਾਂ ਨੇ ਆਪਣੀ ਪੂਰੀ ਕੰਪਲੇਂਟ ਮੈਨੂੰ ਦੱਸੀ ਹੈਗੀ ਹੈ। ਉਹਦੇ ਵਿੱਚ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਬਣਦੀ ਕਾਰਵਾਈ ਹੋਏਗੀ, ਉਹ ਪੜਤਾਲ ਕਰਾਉਣ ਤੋਂ ਬਾਅਦ ਹੀ ਕਰਾਂਗੇ।